ਚਿਰਾਂ ਤੋਂ ਰਾਤ ਲੰਮੀ ਦਾ ਬੜਾ ਸੰਗਣਾ ਹਨੇਰਾ ਹੈ। ਚਿਰਾਂ ਤੋਂ ਰਾਤ ਲੰਮੀ ਦਾ ਬੜਾ ਸੰਗਣਾ ਹਨੇਰਾ ਹੈ। ਇਵੇਂ ਲੱਗਦਾ ਜਿਵੇਂ ਇਸ ਦੀ ਨਾ ਸਰਗੀ ਨਾ ਸਵੇਰਾ ਹੈ। ਖਿੜੇ ਨੇ ਫੁੱਲ ਤਾਂ ਸਾਰੇ ਐ ਮਾਲੀ ਬਾਗ ਵਿੱਚ ਤੇਰੇ। ਖਿੜੇ ਨੇ ਫੁੱਲ ਤਾਂ ਸਾਰੇ ਐ ਮਾਲੀ ਬਾਗ ਵਿੱਚ ਤੇਰੇ। ਮਗਰ ਮਹਿਕਾਂ ਤੋਂ ਕਿਉਂ ਸਖਣਾ ਇਹ ਸਾਰਾ ਬਾਗ ਤੇਰਾ ਹੈ। ਮਗਰ ਮਹਿਕਾਂ ਤੋਂ ਕਿਉਂ ਸਖਣਾ ਇਹ ਸਾਰਾ ਬਾਗ ਤੇਰਾ ਹੈ। ਚਿਰਾਂ ਤੋਂ ਰਾਤ ਲੰਮੀ ਦਾ ਬੜਾ ਸੰਗਣਾ ਹਨੇਰਾ ਹੈ। ਤੇਰੀ ਕਥਨੀ ਤੇ ਕਰਨੀ ਵਿੱਚ ਹਮੇਸ਼ਾ ਫਰਕ ਹੀ ਰਹਿਣਾ। ਤੇਰੀ ਕਥਨੀ ਤੇ ਕਰਨੀ ਵਿੱਚ ਹਮੇਸ਼ਾ ਫਰਕ ਹੀ ਰਹਿਣਾ। ਜਦੋਂ ਤੱਕ ਖੁਦ ਪਰਸਤੀ ਦਾ ਤੇਰੇ ਅੰਦਰ ਬਸੇਰਾ ਹੈ। ਜਦੋਂ ਤੱਕ ਖੁਦ ਪਰਸਤੀ ਦਾ ਤੇਰੇ ਅੰਦਰ ਬਸੇਰਾ ਹੈ। ਇਵੇਂ ਲੱਗਦਾ ਜਿਵੇਂ ਇਸ ਦੀ ਨਾ ਸਰਗੀ ਨਾ ਸਵੇਰਾ ਹੈ। ਚਿਰਾਂ ਤੋਂ ਰਾਤ ਲੰਮੀ ਦਾ ਬੜਾ ਸੰਗਣਾ ਹਨੇਰਾ ਹੈ।
ਬਹੁਤ ਵਧੀਆ।
ਸੁਖਨ ਦੇ ਬਾਗੀ ਪਰਤੇਗਾ ਕਦੇ ਮੌਸਮ ਬਹਾਰਾਂ ਦਾ। ਸੁਖਨ ਦੇ ਬਾਗੀ ਪਰਤੇਗਾ ਕਦੇ ਮੌਸਮ ਬਹਾਰਾਂ ਦਾ। ਕਿ ਹਰ ਇੱਕ ਸ਼ਾਖ ਤੇ ਯਾਰੋ ਅਜੇ ਉੱਲੂਆਂ ਦਾ ਡੇਰਾ ਹੈ। ਕਿ ਹਰ ਇੱਕ ਸ਼ਾਖ ਤੇ ਯਾਰੋ ਅਜੇ ਉੱਲੂਆਂ ਹਨੇਰਾ ਹੈ। ਚਿਰਾਂ ਤੋਂ ਰਾਤ ਲੰਮੀ ਦਾ ਬੜਾ ਸੰਗਣਾ ਹਨੇਰਾ ਹੈ। ਗੁਰਾਂ ਦੇ ਨਾਮ ਤੇ ਵਸਦਾ ਉਹ ਕਿਹੜਾ ਦੇਸ ਹੈ ਸਾਖੀ? ਗੁਰਾਂ ਦੇ ਨਾਮ ਤੇ ਵਸਦਾ ਉਹ ਕਿਹੜਾ ਦੇਸ ਹੈ ਸਾਖੀ? ਫਿਰੇ ਹਰ ਮੋੜ ਤੇ ਕਾਤਲ ਖੜਾ, ਹਰ ਥਾਂ ਲੁਟੇਰਾ ਹੈ। ਫਿਰੇ ਹਰ ਮੋੜ ਤੇ ਕਾਤਲ ਖੜਾ, ਹਰ ਥਾਂ ਲੁਟੇਰਾ ਹੈ। ਚਿਰਾਂ ਤੋਂ ਰਾਤ ਲੰਮੀ ਦਾ ਬੜਾ ਸੰਗਣਾ ਹਨੇਰਾ ਹੈ। ਇਵੇਂ ਲੱਗਦਾ ਜਿਵੇਂ ਇਸ ਦੀ ਨਾ ਸਰਗੀ ਨਾ ਸਵੇਰਾ ਹੈ। ਧੰਨਵਾਦ।